ਇਸ ਕੰਮ ਨਾਲ ਜੁੜਨ ਤੋਂ ਪਹਿਲਾਂ ਦਾ ਜਿਹੜਾ ਅਨਮੋਲ ਸੀਗਾ, ਉਹਦੇ ਨਾਲ ਥੋੜ੍ਹਾ ਜਿਹਾ ਇੰਟਰੋਡਿਊਸ ਕਰਵਾਓ ਕਿ ਸੋਲਾਂ ਸਤਾਰਾਂ ਸਾਲ ਦੀ ਉਮਰ ਤੋਂ ਪਹਿਲਾਂ ਦੀ ਤੁਹਾਡੀ ਜ਼ਿੰਦਗੀ ਕਿਹੋ ਜਿਹੀ ਸੀਗੀ, ਅਮ ਉਦੋਂ ਥਾਟ ਪ੍ਰੋਸੈਸ ਕੀ ਸੀਗਾ ਉਦੋਂ? ਕਿਉਂਕਿ ਆਪਾਂ ਉਸ ਉਮਰ ਤੱਕ ਵੀ ਆ ਤੱਕ ਆ ਕੇ ਵੀ ਆਪਾਂ ਬਹੁਤ ਮੈਚੁਰ ਹੋ ਜਾਂਦੇ ਹਾਂ, ਜਿੱਥੇ ਤੱਕ ਜਿੱਥੇ ਜਾ ਕੇ ਆਪਾਂ ਆਪਣੇ ਆਪ ਲਈ ਫੈਸਲੇ ਜਾਂ ਆਪਣੇ ਆਉਣ ਵਾਲੇ ਕੱਲ੍ਹ ਦੇ ਲਈ ਆਪਾਂ ਬਹੁਤ ਸਾਰੀਆਂ ਚੀਜ਼ਾਂ ਪਲਾਨ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ ਨਾ। ਸੋ ਉਦੋਂ ਤੱਕ ਤੁਸੀਂ ਆਪਣੀ ਲਾਈਫ ਲਈ ਕੀ ਪਲਾਨ ਕੀਤਾ ਹੋਇਆ ਸੀਗਾ?
ਜਿਹੜੀ ਇਸ ਐਨ ਜੀ ਓ ਤੋਂ ਪਹਿਲੇ ਵਾਲੀ ਲਾਈਫ ਸੀ ਨਾ ਮੈਮ ਮੇਰੀ, ਮੈਂ ਬੜਾ ਹੀ ਮਤਲਬ ਵਿਗੜਿਆ ਕਾਈਂਡ ਆਫ ਬੱਚਾ, ਵਿਗੜਿਆ ਇਨ ਦਾ ਸੈਂਸ ਆਫ ਕਿ ਮੈਂ ਕੋਈ ਗੇੜੀਆਂ ਵਾਲਾ ਬੱਚਾ ਨਹੀਂ ਸੀਗਾ, ਪਰ ਮੈਨੂੰ ਕੱਪੜਿਆਂ ਦਾ ਖਰਚੀਲਾ ਬਹੁਤ ਸੀਗਾ।
ਹੂੰ ਹੂੰ ਹੂੰ
ਮੈਂ ਖਰਚਣ ਦਾ ਸ਼ੌਂਕ ਮੈਨੂੰ ਪਹਿਲੇ ਦਿਨ ਤੋਂ ਹੀ ਆ, ਕਿਉਂਕਿ ਪਰਿਵਾਰ ਵੱਲੋਂ ਵੀ ਮੈਨੂੰ ਕੋਈ ਖੁੱਲ੍ਹੀ ਆਫਰ ਮਿਲਦੀ ਪੈਸਿਆਂ ਦੀ। ਜੁਆਇੰਟ ਫੈਮਿਲੀ ਸਾਡੀ, ਚਾਚੂ ਨੇ ਅਲੱਗ ਐਸ਼ ਕਰਾਣੀ, ਪਾਪਾ ਨੇ ਅਲੱਗ ਕਰਾਣੀ।
ਹੂੰ। ਮੈਂ ਬੜੀ ਹੈਰਾਨ ਹੋਈ ਜਦੋਂ ਤੁਸੀਂ ਸੋਢੀ ਭਾਜੀ ਵਾਲੀ ਇੰਟਰਵਿਊ 'ਚ ਇਹ ਦੱਸਿਆ ਵੀ ਤੁਹਾਡੀ ਪਾਕਟ ਮਨੀ ਕਿੰਨੀ ਸੀ, ਕਿਉਂਕਿ ਸਾਨੂੰ ਪੰਜਾਹ ਰੁਪਏ ਮਹੀਨਾ ਮਿਲਦੀ ਸੀ।
ਹਾਂ, ਮੈਨੂੰ ਪੈਂਪਰਡ ਬੱਚਾ ਰੱਖਿਆ ਸ਼ੁਰੂ ਤੋਂ, ਕਿਉਂਕਿ ਨਾ ਮੇਰੀ ਜਿਹੜੀ ਲਾਈਫ ਮੈਂ ਜੀ ਰਿਹਾ ਸੀਗਾ ਉਸ ਟਾਈਮ, ਕੱਪੜੇ ਲੈਣੇ ਰੋਜ਼, ਮੈਂ ਲੁਧਿਆਣਿਓਂ ਬੱਸ ਚੜ੍ਹ ਕੇ ਚੰਡੀਗੜ੍ਹ ਸ਼ਾਪਿੰਗ ਕਰਨ ਆਉਂਦਾ ਸੀਗਾ ਐਨ ਜੀ ਓ ਤੋਂ ਪਹਿਲਾਂ।
ਹੂੰ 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 ਹੂੰ
ਤਾਂ ਮੇਰੀ ਉਹ ਵੀ ਇੰਸਟਾਗ੍ਰਾਮ 'ਤੇ ਫੋਟੋਜ਼ ਪਈਆਂ ਜਿਹਦੇ 'ਚ ਮੈਂ ਐਨ ਜੀ ਓ ਤੋਂ ਪਹਿਲਾਂ ਮੈਂ ਰੋਜ਼ ਉੱਥੇ ਕਾਲਜ ਜਾਣਾ, ਹਫ਼ਤੇ 'ਚ ਦੋ ਦਿਨ ਮੈਂ ਚੰਡੀਗੜ੍ਹ ਹੀ ਆਉਂਦਾ ਹੁੰਦਾ ਸੀਗਾ ਬੱਸ ਚੜ੍ਹ ਕੇ, ਕਿ ਕਾਲਜ ਜਾਣਾ, ਮੰਮਾ ਨੂੰ ਫੋਨ ਕਰ ਦੇਣਾ ਕਾਲਜ ਤੋਂ ਅਸੀਂ ਚੱਲੇ ਹਾਂ ਮੁੰਡੇ ਚੰਡੀਗੜ੍ਹ ਸ਼ਾਪਿੰਗ ਕਰਨ, ਅਤੇ ਚੰਡੀਗੜ੍ਹ ਅਲਾਂਟੇ ਆ ਕੇ ਸ਼ਾਪਿੰਗ ਕਰਨੀ।
ਹੂੰ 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 ਹੂੰ
ਤਾਂ ਮੈਨੂੰ ਉਹ ਸ਼ੌਂਕ ਸ਼ੁਰੂ ਤੋਂ ਹੀ ਸੀਗਾ, ਕਿਉਂਕਿ ਨਾ ਮੇਰੀ ਮੰਮਾ ਨੇ ਅਤੇ ਮੇਰੇ ਪਾਪਾ ਨੇ ਲਾਈਫ ਨਹੀਂ ਦੇਖੀ ਸੀ।
ਹੂੰ ਹਾਂਜੀ।
ਮੇਰੇ ਪਾਪਾ ਕੁਰੂਕਸ਼ੇਤਰ ਤੋਂ ਆਏ ਸੀਗੇ, ਮਤਲਬ ਖਾਲੀ ਹੱਥ, ਜਿਨ੍ਹਾਂ ਨੇ ਆ ਕੇ ਇੱਥੇ ਦਿਹਾੜੀਆਂ ਕੀਤੀਆਂ, ਪੰਜ ਸੌ ਰੁਪਏ ਮਹੀਨਾ, ਮਤਲਬ ਉਹ ਕੰਮ ਕੀਤੇ ਜਿਹੜੇ ਆਪਾਂ ਇਮੈਜਿਨ ਵੀ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਤਾਂ ਜਦੋਂ ਵੀ ਕੋਈ ਮਾਂ-ਬਾਪ ਇਹ ਕੰਮ ਕਰ ਰਹੇ ਹੋਣ ਤਾਂ ਉਹਨਾਂ ਨੂੰ ਹੁੰਦਾ ਕਿ ਉਹਨਾਂ ਦੇ ਬੱਚੇ ਜੀਣ ਜ਼ਿੰਦਗੀ। ਤਾਂ ਮੇਰੇ ਪਾਪਾ ਨੇ, ਮੇਰੀ ਮੰਮਾ ਨੇ ਮੈਨੂੰ ਕੋਈ ਚੀਜ਼ ਤੋਂ ਰੋਕਿਆ ਨਹੀਂ।
ਹੂੰ ਹੂੰ
ਪਰ ਸਭ ਤੋਂ ਵੱਡਾ ਸਵਾਲ ਖੜ੍ਹਾ ਹੁੰਦਾ ਸੀਗਾ ਕਿ ਉਹਨੇ ਵਿਗੜ ਨਾ ਜਾਵੇ।
ਹੂੰ
ਪਰ ਨਾ ਮੇਰੇ ਪਾਪਾ ਦੀਦੀ ਪਿਛਲੇ ਪੰਦਰਾਂ ਸਾਲਾਂ ਤੋਂ ਅਨਸਰਟਨਿਟੀਜ਼ ਡੈੱਡ ਬੋਡੀਜ਼ ਦਾ ਸੰਸਕਾਰ ਕਰਾਉਂਦੇ ਸੀਗੇ, ਮਤਲਬ ਜਿਹੜੀ ਲਵਾਰਸ ਲਾਸ਼ਾਂ ਹੁੰਦੀਆਂ, ਕਿਉਂਕਿ ਸਾਡੇ ਪੰਜਾਬ 'ਚ ਪੰਜਾਬ ਸਰਕਾਰ ਵੱਲੋਂ ਕੋਈ ਬਜਟ ਨਹੀਂ ਹੈਗਾ ਜਿਹਦੇ ਵਿੱਚ ਉਹ ਲਵਾਰਸ ਲਾਸ਼ਾਂ ਦੇ ਸੰਸਕਾਰ ਦੀ ਕੋਈ ਤੁਹਾਨੂੰ ਮਨੀ ਮਿਲ ਸਕੇ ਜਾਂ ਕੋਈ ਉਹਦੀ ਕੰਪਨਸੇਸ਼ਨ ਮਿਲ ਸਕੇ।
ਹੂੰ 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 ਅੱਛਾ। ਹੂੰ
ਉਹ ਜਿਹੜੇ ਪੁਲਿਸ ਵਰਕਰਸ ਹੁੰਦੇ ਨੇ ਉਹ ਆਪ ਹੀ ਕੰਟਰੀਬਿਊਟ ਕਰਕੇ ਆਪਣੀ ਜੇਬ 'ਚੋਂ ਕਰਾਉਂਦੇ ਸੀ ਸੰਸਕਾਰ ਪਹਿਲਾਂ, ਜਾਂ ਟਾਇਰਾਂ ਨਾਲ ਉਹਦੀ ਉਹਨਾਂ ਦੀ ਬਾਡੀ ਦਾ ਸੰਸਕਾਰ ਕਰ ਦਿੰਦੇ ਸੀਗੇ।
ਹੂੰ ਹੂੰ ਅੱਛਾ।
ਤਾਂ ਪਾਪਾ ਮੇਰੇ ਇਹ ਕੰਮ ਕਰਦੇ ਸੀਗੇ, ਤਾਂ ਮੈਨੂੰ ਉਹਨਾਂ ਨੂੰ ਦੇਖ ਕੇ ਮੋਟੀਵੇਸ਼ਨ ਮਿਲੀ।
ਹੂੰ
ਤਾਂ ਜਦੋਂ ਘਰ ਦੇ ਵਿੱਚ ਮਾਹੌਲ ਇੱਦਾਂ ਦਾ ਹੋਵੇ ਕਿ ਪਾਪਾ ਨੇ ਵੰਡਣਾ ਹੀ ਸਿਖਾਇਆ ਹੋਵੇ ਕਿ ਨਹੀਂ ਬੇਟਾ ਕਿਸੇ ਦੀ ਹੈਲਪ ਕਰਨੀ ਚਾਹੀਦੀ ਹੈ।
ਹੂੰ
ਉਸ ਦਿਨ ਮੈਨੂੰ ਲੱਗਦਾ ਕਿ ਜੇ ਮੇਰੇ ਪਾਪਾ ਨੇ ਜਾਂ ਮੇਰੀ ਮਦਰ ਨੇ ਮੇਰਾ ਹੱਥ ਰੁਕ ਖਿੱਚਿਆ ਹੁੰਦਾ ਕਿ ਨਹੀਂ ਤੂੰ ਆਪਣੇ ਪੈਸੇ ਕਿਉਂ ਦੇਈ ਜਾਂਦਾ, ਤਾਂ ਸ਼ਾਇਦ ਅੱਜ ਗੁਰੂ ਮਹਾਰਾਜ ਮੇਰੇ ਹੱਥੋਂ ਇਹ ਸੇਵਾ ਨਾ ਲੈਂਦੇ।
ਹੂੰ ਹੂੰ ਹੂੰ
ਕਿਉਂਕਿ ਮੇਰੇ ਪਾਪਾ ਨੇ, ਮੇਰੀ ਮੰਮਾ ਨੇ ਹਮੇਸ਼ਾ ਮੈਨੂੰ ਦੇਣਾ ਸਿਖਾਇਆ ਕਿ ਜੇ ਤੇਰੇ ਕੋਲ ਸੌ ਰੁਪਇਆ ਹੈਗਾ ਨਾ, ਤੂੰ ਪੰਜਾਹ ਰੁਪਏ ਵੀ ਕਿਸੇ ਨੂੰ ਦੇ ਦੇਂਗਾ, ਤੈਨੂੰ ਕਮੀ ਨਹੀਂ ਆਉਂਦੀ।
ਹੂੰ ਹੂੰ
ਪਰ ਜੇ ਤੇਰੇ ਕੋਲ ਸੌ ਹੈ, ਤੁਸੀਂ ਤੂੰ ਕਿਸੇ ਨੂੰ ਪੰਜ ਦੇ ਕੇ ਰਾਜੀ ਨਹੀਂ, ਤਾਂ ਤੇਰਾ ਉਹ ਸੌ ਨਾਲ ਵੀ ਢਿੱਡ ਨਹੀਂ ਰੱਜਣਾ।
ਹੂੰ
ਮੈਂ ਉਸ ਅਪਬ੍ਰਿੰਗਿੰਗ 'ਚ ਵੱਡਾ ਹੋਇਆ।
ਹੂੰ
ਤਾਂ ਉੱਥੋਂ ਕਰਦੇ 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 ਮੈਂ ਪਾਪਾ ਨੂੰ ਕਹਿ ਤਾ ਜੀ ਮੈਂ ਇੱਕ ਐਨ ਜੀ ਓ ਖੋਲ੍ਹਣੀ ਆ।
ਹੂੰ
ਉਹਨਾਂ ਨੂੰ ਲੱਗਿਆ ਕਿ ਬੱਚਾ ਹੈਗਾ ਹੈ ਨਾ, ਕਿਉਂਕਿ ਐਨ ਜੀ ਓ ਸ਼ਬਦ ਜਦੋਂ ਅਸੀਂ ਸੁਣਦੇ ਹਾਂ, ਕਹਿਣਾ ਅਤੇ ਕਰਨਾ ਬਹੁਤ ਔਖਾ ਹੈ, ਕਿਉਂਕਿ ਇੰਨੇ ਲੋਕਾਂ ਨੂੰ ਉਮੀਦਾਂ ਹੋ ਜਾਣੀਆਂ, ਫਿਰ ਮੈਨੇਜ ਕਰਨਾ।
ਹੂੰ
ਪਰ ਮੇਰੇ ਪਾਪਾ ਨੇ, ਮੇਰੀ ਫੈਮਿਲੀ ਨੇ ਮੇਰਾ ਸਾਥ ਦਿੱਤਾ। ਉਹਨਾਂ ਨੂੰ ਲੱਗਿਆ ਕਿ ਸ਼ਾਇਦ ਛੇ ਮਹੀਨੇ ਕਰਕੇ ਹਟ ਜਾਏਗਾ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਨਹੀਂ ਹਟੇਗਾ।
ਹੂੰ ਹੂੰ
ਪਰ ਮੈਂ ਲੱਗਾ ਰਿਹਾ, ਲੱਗਾ ਰਿਹਾ।
ਹੂੰ
ਸ਼ੁਰੂਆਤੀ ਵਾਲੇ ਦਿਨ ਦੀਦੀ ਇੱਦਾਂ ਦੇ ਸੀਗੇ ਕਿ ਮੈਂ ਚਾਰ ਚਾਰ ਵਜੇ ਵੀ ਘਰ ਆਉਂਦਾ ਸੀ।
ਅੱਛਾ।
ਇਕੱਲਾ ਸੀਗਾ ਮੈਂ, ਅਠਾਰਾਂ ਉੱਨੀ ਸਾਲ ਦੀ ਉਮਰ 'ਚ ਨਿਕਲ ਗਿਆ, ਮੋਟਰਸਾਈਕਲ ਚੱਕਣਾ ਘਰੋਂ, ਸਾਡੇ ਘਰ ਦੇ ਬਿਲਕੁਲ ਕੋਲ ਹੀ ਹੈ ਡੀ ਐਮ ਸੀ ਹਸਪੀਟਲ, ਤਾਂ ਉੱਥੇ ਇਕੱਲਾ ਹੀ ਚੱਲ ਜਾਣਾ ਮੋਟਰਸਾਈਕਲ 'ਤੇ।
ਹੂੰ ਹੂੰ ਹੂੰ
ਮੈਂ ਕਈ ਵਾਰ ਸ਼ਾਰਟਸ ਪਾਏ ਹੋਣੇ, ਨਿੱਕਰ ਪਾਈ ਹੋਣੀ, ਟੀ-ਸ਼ਰਟ ਪਾਈ ਹੋਣੀ, ਨਹੀਂ ਪਤਾ ਸੀ ਮੈਨੂੰ ਨਾ ਕਿ ਹਸਪੀਟਲ ਜਾਣਾ, ਇੱਦਾਂ ਦਾ ਪਹਿਰਾਵਾ ਨਹੀਂ ਪਾਉਣਾ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ।
ਹੂੰ ਹੂੰ
ਤਾਂ ਉਹ ਚੀਜ਼ਾਂ ਜਦੋਂ ਸ਼ੁਰੂ ਸ਼ੁਰੂ 'ਚ ਅਟੈਚਮੈਂਟ ਹੋਣੀ ਸ਼ੁਰੂ ਹੋ ਗਈ ਪੇਸ਼ੈਂਟਾਂ ਨਾਲ, ਦਰਦ ਨਾਲ, ਫਿਰ ਉਹ ਇੰਨਾ ਉਹਦੇ 'ਚ ਮੈਂ ਰੁੱਝ ਗਿਆ ਕਿ ਅੱਜ ਤੱਕ ਗੁਰੂ ਮਹਾਰਾਜ ਦੀ ਕਿਰਪਾ ਨਾਲ ਜੇ ਦਸ ਸਾਲ ਹੋ ਗਏ ਦੀਦੀ ਮੈਨੂੰ, ਤਾਂ ਮੈਨੂੰ ਲੱਗਦਾ ਕਿ ਕੋਈ ਇੱਕ ਦਿਨ ਨਹੀਂ ਹੋਏਗਾ ਜਿਸ ਦਿਨ ਮੈਂ ਹਸਪੀਟਲ ਨਾ ਗਿਆ ਹੋਵਾਂ।
ਹੂੰ ਹੂੰ
ਰੋਜ਼ ਹਸਪੀਟਲ ਮੈਂ ਗੇੜਾ ਲਾਣਾ ਹੀ ਲਾਣਾ। ਮੇਰੇ ਲਈ ਮੇਰਾ ਤੀਰਥ, ਮੇਰਾ ਗੁਰੂ ਘਰ ਉਹੀ ਦੁਖੀਆਂ ਦਾ ਸਥਾਨ ਹੈ ਜਿੱਥੇ ਤੁਸੀਂ ਕਿਸੇ ਨੂੰ ਕੋਈ ਹੈਲਪ ਕਰ ਸਕਦੇ ਹੋ।
ਹੂੰ ਹੂੰ ਪਰ ਉਸ ਉਮਰ ਦੇ ਵਿੱਚ ਤੁਹਾਨੂੰ ਹੈਲਪ ਤੇ ਸੇਵਾ ਦੋਵਾਂ ਦਾ ਅੰਤਰ ਪਤਾ ਸੀ?
ਨਾ, ਇੰਨਾ ਕਿੱਥੇ ਦਿਮਾਗ ਹੁੰਦਾ ਦੀਦੀ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਤੁਸੀਂ ਕੀ ਬੱਚੇ ਨੂੰ ਇੰਨਾ ਡੀਪਲੀ ਨਹੀਂ ਪਤਾ ਸੀ, ਪਰ ਅੱਜ ਮਹਿਸੂਸ ਹੋ ਰਿਹਾ ਕਿ ਸੇਵਾ ਕੀ ਚੀਜ਼ ਹੈ।
ਹੂੰ। ਉਦੋਂ ਤੁਸੀਂ ਹੈਲਪ ਕਰਦੇ ਸੀ।
ਉਦੋਂ ਤਾਂ ਇੱਕ ਨੌਜਵਾਨ ਨੂੰ ਹੁੰਦਾ ਨਹੀਂ ਕਿ ਜਿਵੇਂ ਵੀਡੀਓ ਪਾਵਾਂਗੇ ਸ਼ਾਬਾਸ਼ੀ ਮਿਲੂਗੀ, ਐਪਰੀਸੀਏਸ਼ਨ ਮਿਲੂਗੀ, ਲਾਈਕਸ, ਫਾਲੋਅਰਸ, ਕਮੈਂਟ ਮਿਲਣਗੇ, ਪਰ ਮੈਨੂੰ ਨਹੀਂ ਪਤਾ ਸੀ ਕਿ ਉਹ ਰੇਸ ਐਸੀ ਮਹਾਰਾਜ ਨੇ ਮੇਰੇ ਹੱਥੋਂ ਸ਼ੁਰੂ ਕਰਾ ਲਈ ਕਿ ਅੱਜ ਤੱਕ ਮੈਂ ਸੋ ਨਹੀਂ ਸਕਦਾ ਹੁਣ ਸੇਵਾ ਤੋਂ ਬਿਨਾਂ।
ਹੂੰ ਹੂੰ ਹੂੰ
ਮੈਨੂੰ ਲੱਗਦਾ ਸਵੇਰੇ ਉੱਠਣ ਤੋਂ ਲੈ ਕੇ ਰਾਤ ਸੌ ਸੌਣ ਤੱਕ ਮੇਰੀ ਅੱਖਾਂ ਦੇ ਮੂਹਰੇ ਜਿੰਨੇ ਵੀ ਕੋਈ ਨੀਡੀ ਗੱਲ ਕੋਈ ਆ ਗਈ, ਕਿਸੇ ਪਰਿਵਾਰ ਦੀ ਕੋਈ ਹੈਲਪ ਦੀ ਆ ਗਈ, ਕੋਈ ਮੈਡੀਕਲੀ ਆ ਗਈ, ਕੋਈ ਵੀ ਮਤਲਬ ਮੇਰੀ ਅੱਖਾਂ ਦੇ ਮੂਹਰੇ ਆ ਗਿਆ ਕਿ ਯਾਰ ਇਹ ਪ੍ਰੋਬਲਮ ਹੈ, ਤੇ ਜੇ ਮੈਨੂੰ ਲੱਗਦਾ ਕਿ ਮੇਰੇ ਕੋਲ ਕੋਈ ਐਸੇ ਰਿਸੋਰਸਿਸ ਜਾਂ ਐਨਰਜੀ ਹੈ ਕਿ ਮੈਂ ਉਹਨਾਂ ਦੀ ਹੈਲਪ ਕਰ ਸਕਦਾ, ਮੈਂ ਜ਼ਰੂਰ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਮੈਨੂੰ ਜ਼ਰੂਰ ਤੁਸੀਂ ਉਹਦੀ ਸੇਵਾ ਕਰਾਓ।
ਹੂੰ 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 ਹੂੰ।